ਤਾਂ ਵੀ ਤੁਸੀਂ ਬੜੇ ਪਿਆਰੇ ਹੋ ਸਭ ਤੋਂ ਸਮਾਰਟ ਹੋ ਸੋਹਣੇ ਹੋ ਬਹਿ ਜਾ ਬੜਾ ਸਮਾਰਟ ਕਹਿ ਕੇ ਨਾ ਪਲੋਸ ਲੈਂਦੇ ਜੇ ਤਾਂ ਵਾਰੀ ਫੇਰ ਨਹੀਂ ਆਉਂਦੀ ਲਾਲਜੀਤ ਸਿੰਘ ਭੁੱਲੜ ਮਾਨਜੋਗ ਟਰਾਂਸਪੋਰਟ ਮੰਤਰੀ ਜਵਾਬ ਦੇਣਗੇ ਮਾਨਜੋਗ ਸਪੀਕਰ ਸਾਹਿਬ ਉਦਾਂ ਦੇ ਤੁਸੀਂ ਜ਼ੀਰੋ ਆਰ ਚ ਸਾਨੂੰ ਟਾਈਮ ਨਹੀਂ ਦਿੰਦੇ ਹੱਥ ਖੜਾ ਕਰੀਦਾ ਮੈਂ ਕਿਹਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਹੋਰ ਦੇ ਟਾਈਮ ਤੇ ਹੀ ਆਏ ਇੱਧਰ 94 ਬੈਠੇ ਇਹਨਾਂ ਦਾ ਕੋਈ ਕਸੂਰ ਨਹੀਂ ਜੀ ਇਹ ਵੀ ਸਾਡੇ ਮਿੱਤਰ ਨੇ ਭਰਾ ਨੇ ਇਹਨਾਂ ਨੂੰ ਬਲਾਓ ਜਰੂਰ ਇਹਨਾਂ ਨੂੰ ਵੀ ਬਲਾਓ ਪਰ ਇੰਨਾ 94 ਨੂੰ ਵੀ ਵਾਰੀ ਦਿਓ ਜਿਹੜੇ ਇਧਰਲੇ ਮੈਂਬਰ ਆ ਬੀਬੀਆਂ ਆ ਸਾਡੇ ਭਰਾ ਆ ਜਿਹੜੀਆਂ ਬੀਬੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਆ ਉਹਨਾਂ ਦੀਆਂ ਵਾਈਫ ਉਹ ਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ ਜੀਰੋ ਹਾਰ ਚਾ ਅਲਕੀ ਦੀ ਸਮਝਿਆ ਰੱਖਣਗੇ ਤੁਸੀਂ ਇਧਰ ਨਹੀਂ ਜੇ ਟਾਈਮ ਦਿੰਦੇ ਇਧਰ ਸਾਰੇ ਹੀ ਬੁਲਾ ਦਿੰਦੀ ਆ ਆ ਮੜਾ ਇਹ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ ਇਹ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ ਤਿੰਨਾਂ ਚੋਂ ਛੇਛੜਾ ਚ ਵਾਰੀ ਨਹੀਂ ਆਈ ਹੈਗੇ ਇਹੋ ਜਿਹੇ ਬੰਦੇ ਦੇਖੋ ਸੁੱਚੇ ਮੂੰਹ ਹੀ ਜਾਂਦੇ ਆ ਕਰ ਮੈਂ ਇੱਕ ਗੱਲ ਤੁਹਾਨੂੰ ਦੱਸੇ ਬੈਠੋ ਤੁਸੀਂ ਫਿਰ ਹਣ ਦੱਸ ਦਿਓ ਤੁਸੀਂ ਬੜੇ ਪਿਆਰੇ ਹੋ ਸਭ ਤੋਂ ਸਮਾਰਟ ਹੋ ਸੋਹਣੇ ਹੋ ਵੇਖੋ ਪੈਸਾ ਬਾਟ ਕਹਿ ਕੇ ਨਾ ਪਲੋਥ ਲੈਂਦੇ ਜੇ ਤਾਂ ਵਾਰੀ ਫੇਰ ਨਹੀਂ ਆਉਂਦੀ ਉਹ ਹੁਣ ਗੱਲ ਤਾਂ ਮੈਂ ਤੁਹਾਨੂੰ ਨਾ ਦੋ ਤਿੰਨ ਵਾਰ ਮਿਲਿਆ ਹੋਇਆ ਤੇ ਮੈਂ ਤੁਹਾਨੂੰ ਫੋਨ ਵੀ ਕੀਤਾ ਮੈਂ ਸਪੀਕਰ ਸਾਹਿਬ ਸਾਨੂੰ ਵਾਰੀ ਦੇ ਦਿਆ ਕਰੋ ਤੁਸੀਂ ਕਿਹਾ ਵੀ ਹੱਥ ਖੜਾ ਕਰਦੇ ਹੋ ਤੁਸੀਂ ਸੋਹਣੇ ਬੜੇ ਉਹ ਸੋਹਣੇ ਦੀ ਤੁਸੀਂ ਪਲੋਥ ਲੈਂਦੀ ਹੁਣ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਦੇਖੋ ਮੰਤਰੀ ਜੀ ਬੈਠੋ ਜਿਹੜੇ ਮਾਣਯੋਗ ਮੰਤਰੀ ਸੇ ਬਾਹਰ ਹੁੰਦੇ ਨੇ ਉਹ ਕਿਸੇ ਵੀ ਸਮੇਂ ਬੋਲ ਸਕਦੇ ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਹੋ ਦੂਜੀ ਗੱਲ ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਹੈ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਆਪੋਜੀਸ਼ਨ ਮਸਟ ਹੈਵ ਇਟ ਸੇ ਐਂਡ ਟ੍ਰੈਜਰੀ ਇਜ਼ ਆਲਵੇਸ ਆਲਰੇਡੀ ਹੈਵਿੰਗ ਇਟਸ ਵੇ ਇੱਥੇ ਬੋਲਣਾ ਜਾਦਾ ਇੰਪੋਰਟੈਂਟ ਨਹੀਂ ਹੈ ਕੰਮ ਕਰਕੇ ਦਿਖਾਉਣਾ ਜ਼ਿਆਦਾ ਇੰਪੋਰਟੈਂਟ ਹੈ ਤੋ ਜੇ ਹੁਣ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ ਤਾਂ ਦੱਸੋ ਪਲੀਜ਼ ਇਹ ਸਪੀਕਰ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹੈ ਮੈਂ ਇਹ ਨਹੀਂ ਕਹਾਂ ਪੀ ਇਹਨਾਂ ਨੂੰ ਮੇਰੇ ਭਰਾਵਾਂ ਨੂੰ ਟਾਈਮ ਨਹੀਂ ਦਿੰਦੇ ਨਾ ਟਾਈਮ ਦਿਓ ਪਰ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ ਜਦੋਂ ਇਹ ਭਰਾ ਸਾਡੇ ਵਾਕ ਆਊਟ ਕਰਕੇ ਚੱਲ ਜਾਂਦੇ ਆ ਵਾਕ ਆਊਟ ਕਰਕੇ ਚੱਲ ਗਏ ਜਦੋਂ 0R ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ ਫੇਰ ਟਾਈਮ ਇਹਨਾਂ ਨੂੰ ਪਹਿਲਾਂ ਜਿਹੜੇ ਆ 6-7 ਬੈਠੇ ਰਹਿੰਦੇ ਆ ਨਾ ਮੈਨਾਂ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ ਜਿਹੜੇ ਬਹਿ ਕੇ ਗਵਰਨਰ ਅਡਰੈਸ ਹੁੰਦੇ ਆ ਜਿਹੜੇ ਮੁੱਦੇ ਦੀਆਂ ਗੱਲਾਂ ਕਰਦੇ ਆ ਸੋਦੇ ਉਹਨਾਂ ਨੂੰ ਟਾਈਮ ਵਾਧ ਦੇ ਦਿਆ ਕਰੋ ਪਰ ਥੋੜਾ ਜਿਹਾ ਪ੍ਰੋਟੋਕੋਲ ਨੂੰ ਆਪਾਂ ਇਹ ਇਹ ਹਮੇਸ਼ਾ ਵਿਚਾਰ ਕਰਦੇ ਰਹਿੰਦੇ ਨੇ ਇਹ ਬੜਾ ਕੀਮਤੀ ਸਮਾਂ ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ ਚਲੋ 00 ਆਰ ਚ ਸਾਨੂੰ ਦੇ ਦਿਓਗੇ ਟਾਈਮ ਉਹ ਫੇ ਬੈਠੋ ਯਾਰ ਤੁਸੀਂ ਜੋ ਸਾਡਾ ਟਾਈਮ ਪੰਦਾ 93 93 ਨੂੰ ਦੇ ਕੇ ਜੋ ਇਹਨਾਂ ਦਾ ਭਰਾਵਾ ਦਾ ਪੰਦਾ ਇਹਨਾਂ ਨੂੰ ਵੀ ਟਾਈਮ ਦਿਓ ਮਾਜੋਕ ਮੰਤਰੀ ਜੀ ਤੁਹਾਡੇ ਕੋਲੇ ਕੁਐਸਚਨ ਰਿਲੇਟਿਡ ਕੋਈ ਗੱਲ ਹੈ ਪਲੀਜ਼ ਬੈਠੋ ਬੈਠੋ ਜਵਾਬ ਦਿਓ ਮੰਤਰੀ ਜਵਾਬ ਦਿਓ ਜਿਹੜਾ ਕੁਐਸਚਨ ਦਾ ਆਨਸਰ ਹੈ ਉਹ ਇਹਨਾਂ ਕੋਲ ਚੱਲ ਗਿਆ ਮੈਂਬਰ ਸਾਹਿਬ ਕੋ ਸਪਲੀਮੈਂਟਰੀ ਲੈਣਾ ਤੇ ਮੈਂ ਦੇ ਦਿੰਦਾ ਜੀ ਡਾਕਟਰ ਈਸ਼ਾਨ ਕੁਮਾਰ ਦੀ ਕੋਈ ਸਪਲੀਮੈਂਟਰੀ ਹੈ ਜੀ ਜੀ ਮੇਰੇ ਕੋਲ ਹਲੇ ਜਵਾਬ ਨਹੀਂ ਆਇਆ ਇਸ ਕਰਕੇ ਮੈਂ ਸਪਲੀਮੈਂਟਰੀ ਤੁਸੀਂ ਜਵਾਬ ਪੜ੍ਹਦੇ ਹੋ ਜਵਾਬ ਆਪਣਾ ਆਪਣੇ ਟੈਕਨੀਕਲ ਸਪੋਰਟ ਵਾਲੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਕਿਹੜਾ ਇਹਨਾਂ ਦੇ ਚੱਪੇ ਵਾਲਾ ਕਿਹਦੇ ਪਿੰਡ ਪੈਂਦੇ ਆ ਆਦਮਪੁਰ ਤੋਂ ਚੰਡੀਗੜ੍ਹ ਲੁਧਿਆਣਾ ਤੋਂ ਹੁਸ਼ਿਆਰਪੁਰ ਵਾਇਆ ਨਵਾਂ ਸ਼ਹਿਰ ਗੜ੍ਹ ਸ਼ੰਕਰ ਚੱਪੇਵਾਲ ਦੇ ਤਿੰਨ ਟ੍ਰਿਪ ਚਲਾਏ ਜਾ ਰਹੇ ਆ ਜੀ ਲੁਧਿਆਣਾ ਤੋਂ ਸ਼ਾਤ ਲਾਈ ਵਾਇਆ ਨਵਾਂ ਸ਼ਹਿਰ ਗੜ੍ਹ ਚੰਕਰ ਮਹਿਲਪੁਰ ਜੇਜੋ ਦੇ ਇੱਕ ਟ੍ਰਿਪ ਚੱਲਦਾ ਆ ਫਗਵਾੜਾ ਤੋਂ ਮਹਿਲਪੁਰ ਵਾਇਆ ਪਾਸਟਾ ਭਾਮ ਬਾੜੀਆਂ ਰੂਟ ਦੇ ਦੋ ਟ੍ਰਿਪ ਤੇ ਬੱਸਾਂ ਚੱਲ ਰਹੀਆਂ ਜੀ ਤੇ ਜੇ ਫਿਰ ਵੀ ਕੋਈ ਇਹਨਾਂ ਨੂੰ ਲੱਗਦਾ ਬੱਸ ਨਹੀਂ ਚੱਲਦੀ ਇਹ ਦੇ ਦੇਣ ਜੀ ਅਸੀਂ ਵਾਇਬਿਲਿਟੀ ਵੇਖ ਕੇ ਉਧਰ ਵੀ ਬੱਸਾਂ ਚਲਾ ਦੇਾਂਗੇ ਜੀ ਵੈਰੀ ਗੁੱਡ ਥੈਂਕ ਯੂ ਡਾਕਟਰ ਸਾਹਿਬ ਹੈ ਕੋਈ ਸਪਲੀਮੈਂਟਰੀ ਸਪੀਕਰ ਸਾਹਿਬ ਕੁਝ ਬੱਸਾਂ ਨੇ ਜਿਸ ਤਰ੍ਹਾਂ ਫਗਵਾੜੇ ਤੋਂ ਮਾਲਪੁਰ ਵਾਲੀ ਜੋ ਬੱਸ ਚੱਲਦੀ ਆ ਆਪ ਜੀ ਦੇ ਰਾਹੀਂ ਮੈਂ ਮੰਤਰੀ ਸਾਹਿਬ ਤੋਂ ਇਹੀ ਪੁੱਛਣਾ ਚਾਹੁੰਦਾ ਕਿ ਉਹਦੇ ਕਈ ਜੋ ਟਾਈਮ ਨੇ ਜਿੱਦਾ ਸਵੇਰੇ 7 ਵਜੇ ਤੇ 7:30 ਵਜੇ ਵਾਲੀ ਜੋ ਰੂਟ ਹੈ ਉਹ ਬੱਸਾਂ ਵੀ ਬਹੁਤ ਜਲਦੀ ਚਲਵਾਈਆਂ ਜਾਣ ਤੇ ਇੱਕ ਟਾਈਮ ਲਾਈਨ ਦਿੱਤੀ ਜਾਵੇ ਕਿ ਕਦੋਂ ਬੱਸਾਂ ਸ਼ੁਰੂ ਕੀਤੀਆਂ ਜਾਣੀਆਂ ਮੰਤਰੀ ਜੀ ਕੋਈ ਟਾਈਮ ਲਾਈਨ ਹੈ ਮਾਜੋਬ ਸਪੀਕਰ ਸਾਹਿਬ ਇਹ ਚੈੱਕ ਕਰਵਾਇਆ ਜੀ ਜਿਹੜਾ ਇਹਨਾਂ ਰੂਟ ਕਿਹਾ ਉੱਥੇ ਪਹਿਲਾਂ ਪਰਮਿਟ ਨਹੀਂ ਸੀ ਕੋਈ ਵੀ ਹੈਗਾ ਕੋਈ ਬੱਸ ਨਹੀਂ ਚੱਲਦੀ ਇਹ ਮੈਨੂੰ ਮਿਲ ਲੈਣਾ ਦੇ ਦੇਣਾ ਐਪਲੀਕੇਸ਼ਨ ਜਿੱਥੇ ਜਿੱਥੇ ਲੋਡ ਆ ਆਪਾਂ ਵਾਇਬਿਲਟੀ ਵੇਖ ਕੇ ਚਲਵਾ ਦਾਂਗੇ ਜੀ ਥੈਂਕ ਯੂ ਹਾਂਜੀ ਅਸ਼wini ਜੀ